Shri Chamkaur Sahib daily news Shri Chamkaur Sahib ਤੋਂ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ। ਦਾਸਤਾਨ ਸ਼ਹਾਦਤ ਥੀਮ ਪਾਰਕ ਤੋਂ ਗੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੋਂ ਜਾਂਦੇ ਸੜਕ ਤੇ ਮਿਣਤੀ, ਜੋ ਕਿ ਇੱਥੇ ਪਾਰਕ ਦੀ ਪ੍ਰਪੋਜ਼ਲ ਤਿਆਰ ਕੀਤੀ ਜਾ ਰਹੀ ਹੈ ਤੇ ਜਿਹਦੀ ਮਿਣਤੀ ਕੀਤੀ ਜਾ ਰਹੀ ਹੈ, ਜੋ ਸੜਕ ਤੇ ਉੱਤੇ ਢੇਰ ਵਗੈਰਾ ਸੜਕ ਤੇ ਪਏ ਨੇ, ਉਹਨਾਂ ਦੀ ਮਿਣਤੀ ਸ਼ੁਰੂ ਕੀਤੀ ਗਈ ਹੈ ਵੀ ਮਿਣਤੀ ਕਰਕੇ ਜੋ ਜਗ੍ਹਾ ਹੈ ਉਹਨੂੰ ਛੁਡਾਈ ਜਾਵੇ। ਤਸਵੀਰਾਂ।
ਪਈਆਂ ਕਿੱਥੇ ਗਏ?
ਪੱਕੀ ਲਾ, ਪੱਕੀ ਲਾਈ ਨਿਸ਼ਾਨੀ।
ਉਰੇ ਤਾਂ ਪਟਵਾਰੀ ਸਾਹਿਬ ਕਿੰਨੀਆਂ ਕੁ ਚਾਹੀਦੀਆਂ? ਪੰਜ ਚਾਰ ਚਾਹੀਦੀਆਂ,
ਨਾ ਨਾ, ਦਸ ਬਾਰਾਂ ਚਾਹੀਦੀਆਂ।
ਦਸ ਬਾਰਾਂ ਕਹਿੰਦੇ।
ਇੱਥੋਂ ਸਟਾਰਟ ਆ ਬਈ ਨੰਬਰ।
ਚਲੋ ਕੋਈ ਨਹੀਂ, ਜਿੰਨੀਆਂ ਵੀ ਹੋਣ। ਬੰਦੇ ਹੁਣ ਇਹ ਤਾਂ ਜਰੀਬ ਵਾਲੇ ਤਿੰਨ ਬੰਦੇ ਹੈਗੇ ਸਾਡੇ ਕੋਲ। ਕੋਈ ਇੱਕ ਬੰਦਾ ਬੁਰਜੀਆਂ ਲੈ ਕੇ ਭੇਜ ਤਾਂ ਦੇ ਇੱਥੇ ਨੂੰ।
ਆਹ ਨਿਸ਼ਾਨੀ ਪੱਕੀ ਕਰ ਲੋ।
ਇਹਨਾਂ ਲਾ, ਇਹਨਾਂ ਨੇ ਲੈਣੀਆਂ ਲਾ।
ਇੱਥੇ ਇੱਥੇ ਤੇ ਪੱਕੀ ਬੁਰਜੀ ਆ।
ਟੈਂਪੂ ਕਹਿ ਉਹਨੂੰ ਉੱਥੇ ਪਹੁੰਚੇ ਟੈਂਪੂ।
ਕਹਿੰਦੇ ਕਹਿੰਦੇ ਇੱਥੇ ਲਾ
ਹਾਂ ਹਾਂ, ਮੈਨੂੰ ਦੱਸੀ ਫੋਨ ਕਰੇ ਵੀ ਪਹੁੰਚ ਗਏ, ਇਹਨਾਂ ਨੂੰ ਭੇਜ ਦਿੰਦੇ ਫਿਰ ਇੱਥੇ।
ਕੀ ਹਾਲ ਆ ਜੀ?
ਕੱਲ ਤਾਂ ਜਰੀਬ ਪਾਉਣ ਲੱਗੀ ਹੋਈ ਹੈ।
ਹਰ ਜਰੀਬ ਤੇ ਬੁਰਜੀ ਲਾਉਣੀ ਹੈ ਨਾ ਉਹ ਉੱਥੇ ਤੇ।
ਸ਼੍ਰੀ ਚਮਕੌਰ ਸਾਹਿਬ ਦੇ ਗੜੀ ਸਾਹਿਬ ਰੋਡ ਤੇ ਨਗਰ ਕੌਂਸਲ ਦੀ ਜਗ੍ਹਾ ਤੇ ਮਿਣਤੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਢੇਰ ਵਗੈਰਾ ਪਏ ਨੇ। ਉਹਨਾਂ ਢੇਰਾਂ ਨੂੰ ਵੀ ਇੱਥੋਂ ਹੁਣ ਖਾਲੀ ਕਰਵਾਉਣ ਦੇ ਲਈ ਇਹਨਾਂ ਵੱਲੋਂ ਨੋਟਿਸ ਜਾਰੀ ਕੀਤੇ ਜਾਣਗੇ। ਨਗਰ ਕੌਂਸਲ ਦੇ ਲਈ ਇਸ ਮਿਣਤੀ ਲਈ ਕੰਨਗੋ ਸ਼੍ਰੀ ਚਮਕੌਰ ਸਾਹਿਬ ਉਹਨਾਂ ਵੱਲੋਂ ਇੱਥੇ ਪਾਰਕ।
ਪ੍ਰਪੋਜ਼ਲ ਪਾਰਕ ਦੇ ਲਈ ਇੱਥੇ ਢੇਰ ਵਗੈਰਾ ਜੋ ਜਗ੍ਹਾ ਨਗਰ ਕੌਂਸਲ ਦੀ, ਉਹਨਾਂ ਨੂੰ ਖਾਲੀ ਕਰਾਉਣ ਦੇ ਲਈ ਹੁਣ ਮਿਣਤੀ ਕੀਤੀ ਜਾ ਰਹੀ ਹੈ, ਖਾਲੀ ਕਰਵਾਈ ਜਾਵੇਗੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਢੇਰ ਲੱਗੇ ਹੋਏ ਨੇ ਜੋ ਨਗਰ ਕੌਂਸਲ ਸ੍ਰੀ ਚਮਕੌਰ ਸਾਹਿਬ ਦੇ ਜਗ੍ਹਾ ਦੇ ਵਿੱਚ ਨੇ, ਜਿੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਕ ਬਣਾਉਣ ਦੇ ਲਈ ਪ੍ਰਪੋਜ਼ਲ ਤਿਆਰ ਕੀਤੀ ਗਈ, ਜਿਸ ਦੇ ਲਈ ਹੁਣ ਸਰਕਾਰ ਵੱਲੋਂ
ਇੱਥੇ ਬੁਰਜੀ ਕੱਢਣੀ ਆ ਵੀ।
ਬੁਰਜੀ ਮੰਗਾ ਲਓ, ਨਾਲ ਦੀ ਨਾਲ ਪਲਾਓ।
ਆ ਦੇਖ, ਆ ਆ ਸੇਮ ਇੱਥੇ ਬੁਰਜੀ ਲਾਲ ਦੇ ਵਿੱਚ।
ਉਹ ਦੇਖ ਲਿਓ ਓਏ, ਉਹ ਇਹ ਲਾਲ ਰੋੜੀ ਗੱਡੀ ਆ ਨਾ,
ਆ ਦੇਖ ਲਿਓ, ਆਹ ਆਹ ਜਿਹੜਾ ਖਾਲੀ ਜਗ੍ਹਾ ਪਈ ਹੈ ਨਾ,
ਉਹ ਕਿੱਧਰ ਚਲਾਣਾ ਹੁਣ? ਉਹ ਫੇਰ ਪਿੱਛੋਂ ਲੈ ਕੇ ਆਉਣੀ।
ਉਹ ਉਹ ਖੰਭੇ ਤੋਂ।
ਇੱਥੇ ਤੱਕ ਆ?
ਆ ਹੋ ਗਈ ਆਪਣੀ ਆਪਣੀ ਕੁਮੈਸ਼ ਇੱਥੇ ਤੱਕ ਆ ਗਈ।
ਅੱਛਾ, ਇੱਥੇ ਤੱਕ, ਓਕੇ।
ਆ ਆ ਗੱਡ ਹੋਈ ਵੀ ਹੈ ਬੁਰਜੀ ਉਰੇ।
ਉਹ ਯਾਰ ਇਹਨੂੰ ਛੱਡ ਤੂੰ, ਇਹਨੂੰ ਰਹਿਣ ਦੇ।
ਇਹ ਬੁਰਜੀ ਨਹੀਂ ਹੈਗੀ, ਇਹ ਅਗਲੇ ਤਾਰ ਲਾਈ, ਇਹ ਤਾਰ ਲਾਈ ਹੋਈ ਅਗਲੇ ਨੇ।
ਇਹ ਉਹਨਾਂ ਦੀ ਤਾਰ ਹੈ,
ਇਹ ਤਾਰ ਆ, ਉਹ ਆਪਾਂ ਨਕਸ਼ੇ ਮੁਤਾਬਕ ਚੱਲਣਾ, ਰਿਕਾਰਡ ਮੁਤਾਬਕ ਚੱਲਣਾ। ਇੱਥੇ ਕਰਨੀ ਸੱਚ ਆ ਆ ਬਸ ਇੱਥੇ ਯਾਰ ਆ ਨਿਗਾਹ ਰੱਖ। ਉਹ ਹਰ
ਰੋੜੀ ਲਾਤੀ, ਇਹਨੂੰ ਪੱਕੀ ਕਰ ਲਿਓ ਨਾ ਹੁਣੇ, ਲਾਸਟ ਔਰ ਪਹਿਲੀ।
ਇਹਦਾ ਕੰਮ ਹੁਣ ਕਰ ਦਿਓ।
ਇਹ ਸਾਰੇ ਪੰਚਾਇਤ ਦੀ ਜਗ੍ਹਾ ਪਟਵਾਰੀ ਸਾਹਿਬ, ਇਹ ਪੰਚਾਇਤ ਦੀ ਜਗ੍ਹਾ ਨਗਰ ਕੌਂਸਲ ਦੀ। ਓਕੇ, ਤਾਂ ਕਾਫੀ ਜਗ੍ਹਾ ਫਿਰ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀ ਇਹ ਜਗ੍ਹਾ ਹੈ, ਤੁਹਾਨੂੰ ਦਿਖਾ ਦਿੱਤੀ ਗਈ ਹੈ। ਇਹ ਸਾਮਲੜ ਜਗ੍ਹਾ ਦੇ ਵਿੱਚ ਢੇਰ ਵਗੈਰਾ ਇੱਥੇ ਮਹੱਲਾ ਨਿਵਾਸੀ ਦੇ ਪਏ ਨੇ, ਜਿਨ੍ਹਾਂ ਨੂੰ ਹੁਣ ਆਉਣ ਵਾਲੇ ਦਿਨਾਂ ਵਿੱਚ ਖਾਲੀ ਕਰਵਾਉਣ ਦੀ ਪ੍ਰੋਵੀਜ਼ਨ ਰੱਖੀ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਇਹ ਮਿਣਤੀ ਕੀਤੀ ਗਈ ਹੈ। ਲਾਈਵ ਤਸਵੀਰਾਂ।
ਆ ਆ ਆ ਟੇਢਾ ਜਾਂਦਾ ਨਾ, ਇੱਕ ਵਾਰ ਉਧਰੋਂ ਪਾ ਲੈਂਦੇ ਆਪਾਂ, ਤੇ ਫੇਰ ਇਧਰ ਆਹ ਕਰਾ ਲੈਂਦੇ।
ਇਸ ਥਾਂ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਇਹ ਨਗਰ ਕੌਂਸਲ ਦੀ ਜਗ੍ਹਾ ਹੈ ਤੇ ਇੱਧਰ ਇਹ ਸ਼ਾਮਲਾਟ ਜਗ੍ਹਾ ਜੋ ਦਿਖਾਈ ਦੇ ਰਹੀ ਹੈ, ਇਸ ਦੇ ਵਿੱਚ ਖਾਲੀ ਕਰਵਾਈ ਜਾਵੇਗੀ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਾਲ ਮਹਿਕਮੇ ਦੇ ਵੱਲੋਂ ਅੱਜ ਨਗਰ ਕੌਂਸਲ ਦੀ ਇਸ ਜ਼ਮੀਨ ਦੀ ਦੀ ਮਿਣਤੀ ਦੇ ਲਈ ਅਧਿਕਾਰੀ ਪਹੁੰਚੇ ਹੋਏ ਨੇ ਤੇ ਇਸ ਜਗ੍ਹਾ ਦੇ ਵਿੱਚ ਕਾਫੀ ਢੇਰ ਵਗੈਰਾ ਹੋਰ ਕਾਫੀ ਕੁਝ ਪਿਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।